Commissionerate of Police Amritsar criminals ਤੇ ਐਂਟੀ ਸੋਸ਼ਲ ਐਲੀਮੈਂਟਸ ਦੇ ਵਿਰੁੱਧ ਜੰਗ ਲਗਾਤਾਰ ਲੜਦੀ ਆ ਰਹੀ ਹੈ, ਜਿਸ ਦੌਰਾਨ ਕੱਲ ਯਾਨੀ ਚੌਵੀ ਦਸ ਪੱਚੀ ਨੂੰ ਇੱਕ ਮੁਲਜ਼ਮ ਪ੍ਰਭਸਿਮਰਨ ਸਿੰਘ ਸਨ of Gurdev Singh, ਵਾਸੀ ਕਮੀਰਪੁਰਾ, ਪਿੰਡ ਲੋਪੋਕੇ, ਇਹਨਾਂ ਨੂੰ F I R number ਇੱਕ ਸੌ ਪਚਪਨ ਆਰਮਸ ਐਕਟ ਦੇ ਤਹਿਤ ਪੀਐਸ ਰਣਜੀਤ ਐਵਨਿਊ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਪੰਦਰਾਂ ਬੱਤੀ ਬੋਰ ਦੇ ਲਾਈਵ ਰਾਉਂਡਸ ਤੇ ਇੱਕ ਫੋਰਚੂਨਰ ਗੱਡੀ ਬਰਾਮਦ ਕੀਤੀ ਗਈ, ਜਦਕਿ ਇਹਨਾਂ ਦੀ ਆਰਮਸ ਲਾਇਸੈਂਸ ਆਲਰੇਡੀ ਐਕਸਪਾਇਰਡ ਹੋ ਚੁੱਕੀ ਸੀ। ਇਸ ਮੁਲਜ਼ਮ ਦੇ ਬਾਰੇ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ। ਇਹਦੇ ਖਿਲਾਫ ਪਿਛਲੇ ਸਾਲ ਵੀ ਇੱਕ F I R number ਨੜਿੰਨਵੇਂ N D P S act ਤਹਿਤ ਪੀਐਸ ਰਣਜੀਤ ਐਵਨਿਊ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ, ਜਿਨ੍ਹਾਂ ਕੋਲ ਦੋ ਸੌ ਗ੍ਰਾਮ ਦੀ ਓਪੀਐਮ ਰਿਕਵਰ ਹੋਈ ਸੀ। ਦੌਰਾਨ ਤਫਤੀਸ਼ ਇਹਨਾਂ ਕੋਲ ਚੌਂਹਠ ਲੱਖ ਚੁਹੱਤਰ ਹਜ਼ਾਰ ਕੈਸ਼ ਵੀ ਰਿਕਵਰ ਕੀਤੀ ਗਈ ਸੀ, ਜਿਨ੍ਹਾਂ ਨੂੰ IT department ਨੂੰ ਹੈਂਡਓਵਰ ਕੀਤੀ ਗਈ ਸੀ, ਜਿਸ ਬਾਰੇ ਇੱਕ ਡੀਡੀਆਰ ਐਂਟਰੀ ਵੀ ਕਰ ਦਿੱਤੀ ਗਈ ਸੀ। ਸਾਨੂੰ ਮੁੱਢਲੀ ਤਫਤੀਸ਼ ਦੌਰਾਨ ਇਹੀ ਸ਼ੱਕ ਹੈ ਕਿ ਇਸ ਮੁਲਜ਼ਮ ਦੀ ਲਿੰਕਸ ਵੱਡੇ ਵੱਡੇ ਗੈਂਗਸਟਰਸ ਤੇ ਸਪਲਾਇਰਸ ਤੇ ਪੈਡਲਰਸ ਦੇ ਨਾਲ ਵੀ ਹੋ ਸਕਦੀ ਹੈ। ਇਸ ਐਂਗਲ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।